ਪਿਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰਗ ਗੁਰਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ ਸੋਚਾ ਸੋਚਣਾ ਹੋ ਗਈ ਜੇ ਸੋਚੀ ਲਖਵਾਰ ਛੁਪੇ ਛੁਪਣਾ ਹੋ ਗਈ ਜੇ ਲਾਇ ਰਹਾ ਨੇ ਵਤਾਰ ਉਹ ਕਿਆ ਭੋਖ ਨ ਉਤਰੀ ਜੇ ਬਨਾ ਬੁਰੀਆ ਭਾਰ سہ سیا پالک نہ کہ جائی چلنا نانک لکھیا نال. حکمی, ہون اکار حکم, حکمی ہون جی حکم ملے آئی کم لکھ دکھ سکھ پائیے اکنا حکمی بکسی سکھ حکمی صدا پوائیے حکمے اندر سب کو باہر حکم نہ کوئی نانک حکمے جے بجے میں نہ تا ہوئے کو تان, تان گاوے کو جانے نیسان گاوے کو گن وڈیائی چار گاوے کو ودیا وکھم بچار گاوے کو ساش کرے تن کے گاوے کو جی لے پھر دے گاوے کو جاپے دسے دور گاوے کو ویخ ہادرا دور ਤਥਨਾ ਕਥੀਨਾ ਵੇ ਤੋਟ ਕਤਕਤ ਕਥੀ ਕੋਟੀ ਕੋਟ ਕੋਟ ਤੇਂਦਾ ਦੇ ਲੈਂਦੇ ਤਪਾਹੀ ਜੁਗਾ ਜਗੰਤਰ ਖਾਹੀ ਖਾਹੇ ਹੁਕਮੀ ਹੁਕਮ ਚਲਾਏ ਰਾਹੋ ਨਾਨਕ ਵਿਕਸੇ ਵਿਪਰਵਾਹੋ ਸਾਚਾ ਸਾਹਿਬ ਸਾਚ ਨਾਹੀ ਪਾਖਿਆ ਪਾਉ ਅਪਾਰ ਆਖਿਆ ਮੰਗਾ ਦੇ ਦੇ ਦਾਤ ਕਰੀ ਦਾਤਾਰ ਫੇਰ ਕਿ ਅਗੇ ਰਖੀਏ ਜਿਤ ਦੇ ਸੇ ਦਰਬਾਰ ਹੂੰ ਹੂੰ ਕਹਿ ਬੋਲਣ ਬੋਲੀਏ ਜਿਤ ਸੁਣ ਤਰੇ ਪਿਆਰ امرت ویلا سچنا وڈیائی ویچار کرمی آپڑا ندری موک دانک جانی سب آپ سچیا نہ جائے نہ ہوئے جن سے پایا مان نانک گاویے گنی ندان گایئے سنیے من رکیے پاؤ دکھ پر ہر سکھ کر لے جائے گرمکھ نادم گرمکھ ویدن گرمکھ رہا سمائی گرو ایسر گر گورکھ برما گر پاربتی مائی ਦੇਹੋ ਜਾਣਾ ਖ ਨਹੀ ਕਹਿਣਾ ਕਥਾ ਨਾ ਜਾਈ ਗੁਰਾ ਇੱਕ ਦੇਹ 부ਝਾਈ ਸਬਨਾ ਜੀਆਂ ਕਾਇਕ ਦਾਤਾ ਸੋ ਮੈਂ ਵਿਸਾ ਨਾ ਜਾਈ ਤੀਰਥ ਨਾਵਾਂ ਜੇ ਤਿਸ ਭਾਵਾਂ ਵਿਣ ਭਾਣੀ ਕੇ ਨਾਹੇ ਕਰੀ ਜੇਤੀ ਸੇਠੋ ਪਾਈ ਵੇਖਾਂ ਵਿਣ ਕਰਮਾਂ ਕੇ ਮਿਲੇ ਲਈ ਮਤ ਵਿੱਚ ਰਤਨ ਜਵਾਹਰ ਮਾਨਿਕ ਜੇਕ ਗੁਰ ਕੀ ਸਿਕ ਸੁਣੀ ਗੁਰਾ ਇੱਕ ਦੇਹ 부ਝਾਈ ਸਬਨਾ ਜੀਆਂ ਕਾਇਕ ਦਾਤਾ ਸੋ ਮੈਂ ਵਿਸਾ ਨਾ ਜਾਈ ਜੇ ਜੁਗ ਚਾਰੇ ਆ ਜਾ ਹੋਰ ਦਸੁਣੀ ਹੋਈ ਨਵਾ ਘੁੰਡਾ ਵਿੱਚ ਜਾਨੀਏ ਨਾਲ ਚਲੇ ਸਭ ਕੋਈ ਚੰਗਾ ਨਾਮ ਰਖਾਏ ਕੇ ਜਸ ਕੀ ਰਤ ਜਗਲੇ ਜੇ ਤਿਸ ਨਦਰ ਨਾ ਵੈ ਤਾਂ ਬਾਤ ਨਾ ਪੂਛੇ ਕੇ ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਰਹੀ ਨਾਨਕ ਨਿਰਗੁਣ ਗੁਣ ਕਰੇ ਗੁਣਵੰਤੇ ਆ ਗੁਣ ਦੇ ਤੇਹਾ ਕੋਈ ਨਾ ਸੋਜੈ ਜੇ ਤਿਸ ਗੁਣ ਕੋਏ ਕਰੇ ਸੁਣਿਆ ਸਿੱਧ ਪੀਰ ਸੁਰਨਾਥ ਸੁਣਿਆ ਤਰਤ ਤਵਲਾ ਆਕਾਸ ਸੁਨੇ ਆ ਦੀਪ ਲੋਪਾ ਤਾਲ ਸੁਨੇ ਆ ਪਹ ਨਾ ਸਕੈ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਨੇ ਆ ਦੁਖ ਪਾਪ ਕਾ ਨਾਸ ਸੁਨੇ ਆ ਇਸਰ ਬਰਮਾ ਹਿੰਦ ਸੁਨੇ ਆ ਮੁਖਸਾ ਲਾ ਹਨਮੰਦ ਸੁਨੇ ਆ ਜੋ ਹੁਜ ਗਤ ਤਨ ਪੇਦ ਸੁਨੇ ਆ ਸਾਸ ਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਨੇ ਆ ਦੁਖ ਪਾਪ ਕਾ ਨਾਸ سنے ست سنتوخ گیان سنے سنیا سٹ کا اسنان سنیا پڑھ پڑ, پڑ پاوے مان سنے لاگ سہ سیاح نانک بکتا سدا وگا سنیا دکھ پاپ کا ناس سنے سرا گناہ کے گاہ سنے سیف پیر پاسا، سنے اندھے پاوے راہ سنے ہاتھ ہو ویس نانک بکتا سدا وگا سنیا دکھ پاپ کا ناس ਮੰਨੇ ਕੀ ਗਤ ਕਹੀਂ ਨਾ ਜਾਏ ਜੇ ਕੋ ਕਹੇ ਪਿਛੇ ਪਛਤਾਏ ਕਾਗਦ ਕਲਮ ਨਾਲ ਲਿਖਨਹਾਰ ਮੰਨੇ ਕਾ ਬੇਕਨ ਵਿਚਾਰ ਐਸਾ ਨਾਮ ਨਿਰੰਝਨ ਹੋਏ ਜੇ ਕੋ ਮੰਝਾ ਨੈ ਮਨ ਕੋਏ ਮੰਨੇ ਸੁਰਤ ਹੋਏ ਮਨ ਬੁੱਧ ਮੰਨੇ ਸਗਲ ਪਵਨ ਕੀ ਸੋਧ ਮੰਨੇ ਮੁਹ ਝੋਟਾ ਨਾ ਖਾਏ ਮੰਨੇ ਜਮ ਕੇ ਸਾਥ ਨਾ ਜਾਏ ਐਸਾ ਨਾਮ ਨਿਰੰਝਨ ਹੋਏ ਜੇ ਕੋ ਮੰਝਾ ਨੈ ਮਨ ਕੋਏ ਮੰਨੇ ਮਾਰਿ ਘਟਾਗ ਨਬਾਏ ਮੰਨੇ ਪਤ ਸਿਉ ਪਰਗਟ ਜਾਏ ਮੰਨੇ ਮਗ ਨ ਚਲੈ ਪੰਥ ਮੰਨੇ ਧਰਮ ਸੇ ਤਿਥਨ ਬੰਧ ਐਸਾ ਨਾਮ ਨਿਰੰਝਨ ਹੋਇ ਜੇ ਕੋ ਮੰਝਾ ਨੇ ਮਨ ਕੋਇ ਮੰਨੇ ਪਾਵੈ ਮੁਖ ਦੁਆਰ ਮੰਨੇ ਪਰਵਾ ਰਹਿ ਸਾਧਾਰ ਮੰਨੇ ਤਰੇ ਤਰੇ ਗੁਰ ਸੇਖ ਮੰਨੇ ਨਾਨਕ ਭਵੇ ਨਪਿਖ ਐਸਾ ਨਾਮ ਨਿਰੰਝਨ ਹੋਇ ਜੇ ਕੋ ਮੰਝਾ ਨੇ ਮਨ ਕੋਇ ਪੰਚ ਪਰਮਾਨ ਪੰਚ ਪ੍ਰਧਾਨ ਪੰਚੇ ਪਾਵੇ ਦਰਗੇ ਮਾਨ ਪੰਚੇ ਸੋਹੇ ਦਰ ਰਾਜਾਨ ਪੰਚਾ ਕਾ ਗੁਰ ਏਕ ਧਿਆਨ ਜੇ ਕੋ ਕਹੇ ਕਰੇ ਵਿਚਾਰ ਕਰਤੇ ਕੇ ਕਰਨੇ ਨਹੀਂ ਸੁਮਾਰ ਤੌਲ ਧਰਮ ਦਿਆ ਕਾ ਪੂਤ ਸੰਤੋਖ ਤਾਪ ਰਖਿਆ ਜਨ ਸੂਤ ਜੇ ਕੋ ਬੁਝੈ ਹੋਵੇ ਸਚਿਆਰ ਤਵਲੇ ਉਪਰ ਕੇਤਾ ਭਾਰ ਤਰਤੀ ਹੋਰ ਪਰੇ ਹੋਰ ਹੋਰ ਤਿਸਤੇ ਭਾਰ ਤਲੇ ਕਵਨ ਜੋਰ ਜੀ ਜਾਤ ਰੰਗਾ ਕੇ ਨਾਮ ਸਭਨਾ ਲਿਖਿਆ ਬੁੜੀ ਕਲਾਮ ਇਹੋ ਲੇਖਾ ਲਿਖ ਜਾਣੇ ਕੋਇ ਲੇਖਾ ਲਿਖਿਆ ਕੀਤਾ ਹੋਇ ਕੀਤਾ ਤਾਂ ਸੁਆਲ ਰੂਪ ਕੀਤੀ ਦਾ ਚਾਨੇ ਕੋਨਕੂਟ ਕੀਤਾ ਬਸਾਓ ਇਕੁ ਕਵਾਓ ਤਿਸਤੇ ਹੋਇ ਲਖ ਦਰੀ ਆਓ ਕੁਦਰਤ ਕਵਣ ਕਹਾ ਵਿਚਾਰ ਵਾਰਿਆਂ ਨਾ ਜਾਵਾ ਇਕ ਵਾਰ ਜੋਤ ਪਾਵੈ ਸਾਈ ਪਲੀ ਕਰਦੂ ਸਦਾ ਸਲਾਮਤ ਨਿਰੰਕਾਰ ਅਸੰਖ ਜਾਪ ਅਸੰਖ ਪਾਓ ਸੰਖ ਪੂਜਾ ਸੰਤਪਤਾ ਸੰਖ ਗ੍ਰੰਥ ਮੁਖ ਵੇਦ ਪਾਠ ਸੰਖ ਜੋਗਮਨ ਰਹੇ ਉਦਾਸ سنکھ گن گیانچار سنکھ ستی اث دار سور موہ پک سار دے تار کدرت کمن کہا جاوا ایک سلامت اثنکھ مورخ اند کور اثنکھ چور ہرام کور اثنکھ امر کر جاہے جور اث گلوڈ ہتیا کماہے سنکھ پاپی پاپ کر جاہے اثنکھ کور کھوڑے پراہے سنکھ ملےش مل پک خاہ ਸੰਖ ਨਿੰਦਕ ਸਿਰ ਕਰੇ ਭਾਰ ਨਾਨਕ ਨੀਚ ਕਹੇ ਵਿਚਾਰ ਬਾਹਰ ਨਾ ਜਾਵਾਂ ਏਕ ਵਾਰ ਜੋ ਤੁਧ ਭਾਵੇਂ ਸਾਈ ਭਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਸੰਖ ਨਾਮ ਅਸੰਖਤਾ ਅਗੰਗ ਅਗੰਮ ਅਸੰਖ ਲੋ ਅਸੰਖ ਕਹੇ ਸਿਰ ਪਰ ਹੋਏ ਅਖਰੀ ਨਾਮ ਅਖਰੀ ਸਾਲਾਹ ਅਖਰੀ ਗਿਆਨ ਗੀਤ ਗੁਣ ਗਾਹ ਅਖਰੀ ਲਿਖਣ ਬੋਲਣ ਬਾਣ ਅਖਰਾ ਸਿਰ ਸੰਯੋਗ ਵਖਾਨ ਜਿਨੇ ਲਿਖੇ ਤੇ ਸਿਰ ਨਾਹੀਂ ਜਿ ਫਰਮਾਏ ਤਿਫ ਤਿਫ ਪਾਹੀਂ ਜੇ ਤਾ ਕੀਤਾ ਤੇ ਤਾਂ ਨਾ ਹੋ ਵੇਨਾ ਵੇ ਨਾਹੀ ਕੋ ਥਾਓ ਕੁਦਰਤ ਕਵਣ ਕਹਾ ਵਿਚਾਰ ਬਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਭਲੀ ਕਰ ਤੂ ਸਦਾ ਸਲਾਮਤ ਨਿਰੰਕਾਰ ਪਰ ਇਹ ਹੱਥ ਪੈਰ ਤਾਂ ਦੇਹ ਪਾਣੀ ਤੋ ਤੇ ਉਤਰਸ ਕੇ ਮੂਤ ਭਲੀਤੀ ਕੱਪੜ ਹੋਏ ਦੇ ਜਾ ਬਲ ਇਹੋ ਤੋਰੇ ਪਰ ਇਹ ਮਤ ਪਾਪਾ ਕੇ ਸੰਗ ਉਹ ਤੋਂ ਪੈਣਾ ਮੈਂ ਕਹਿ ਰੰਗ ਪੂਨੀ ਬਾਬੀ ਆਖ ਨਾਹੀ ਕਰ ਕਰ ਕਰਨਾ ਲਿਖ ਲੈ ਜਾਹੋ ਆਪੇ ਬੀਜ ਆਪੇ ਹੀ ਖਾਓ ਨਾਨਕ ਹੁਕਮੀ ਆਵੋ ਜਾਹੋ ਤੀਰਤਿ ਤਪ ਅਦਿਆਤ ਤਦ ਦਾਨ ਜੇ ਕੋ ਪਾਵੈ ਤਿਲਕਾ ਮਾਨ ਸੁਣਿਆ ਮੰਨਿਆ ਮਨ ਕੀਤਾ ਪਾਓ ਅੰਤਰਗਤ ਤੀਰਤ ਮਨ ਨਾਓ ਸਭ ਗੁਣ ਤੇਰੇ ਮੈਂ ਨਾਹੀ ਕੋਏ ਬਿਨ ਗੁਣ ਕੀਤੇ ਭਗਤ ਨ ਹੋਐ ਸਵਸਤਾਤ ਬਾਣੀ ਬਰਮਾਉ ਸਤ ਸੁਹਾਨ ਸਦਾ ਮਨ ਚਾਉ ਕਵਨ ਸਵੇਲਾ ਵਕਤ ਕਵਨ ਕਵਨ ਥਿਤ ਕਵਨ ਵਾਰ ਕਵਨ ਸੇ ਰੁਤੀ ਮਹ ਕਵਨ ਜਿਤ ਹੋਆ ਆਕਾਰ ਵੇਲ ਨ ਪਾਈਆ ਪੰਡਤੀ ਜੇ ਹੋਵੇ ਲੇਖ ਕੁਰਾਨ ਵਕਤ ਨ ਪਾਇਓ ਕਾਦੀ ਆ ਜੇ ਲਿਖਣ ਲੇਖ ਕੁਰਾਨ ਤਿਤਵਾ ਨ ਜੋਗੀ ਜਾਣੇ ਰਤਮਾਹ ਨ ਕੋਈ ਜਾ ਕਰਤਾ ਸੇ ਟੀਕੋ ਸਾਜੇ ਆਪੇ ਜਾਣੇ ਸੋਈ ਕਿਵ ਕਰ ਆਖ ਕਿਵਸਾ ਲਾਹੀ ਕਿਉ ਵਰਨੀ ਕਿਵ ਜਾਣਾ ਨਾਨਕ ਆਖਣ ਸਭ ਕੋ ਆਖੇ ਇਕ ਦੋ ਇਕ ਸਿਆਣਾ ਵੱਡਾ ਸਾਹਿਬ ਵੱਡੀ ਨਾਹੀ ਕੀਤਾ ਜਾ ਕਾ ਹੋਵੇ ਨਾਨਕ ਦੇਖੋ ਆਪੋ ਜਾਣੇ ਅੱਗੇ ਗਿਆਨ ਸੋ ਹੈ ਪਾਤਾਲ ਪਾਤਾਲ ਲਖ ਅਗਾਸਾ ਅਗਾਸ ਕੋੜ ਕੋੜ ਭਾਲਤ ਕੇ ਵੇਦ ਕਹਨੇ ਕਾਤ ਸੈ ਸਠਾਰੇ ਕਹਿਨ ਕਤੇ ਬਾਸ ਲੂ ਇਕ ਤਾਤ ਲਿਖਾ ਹੋਇ ਤਾ ਲਖੀਏ ਲਿਖੇ ਹੋਏ ਵਿਨਾਸ਼ ਨਾਨਕ ਵੱਡਾ ਆਖੀਏ ਆਪੇ ਜਾਣੇ ਆਪ ਸਾਲਾਹੀ ਸਾਲਾਹ ਇਤੀ ਸੁਰਤ ਨ ਪਾਈਆ ਨਦੀਆ ਦੇ ਵਾਹ ਪਵੈ ਸੁਮੰਦ ਨ ਜਾਣੀਏ ਸੁਮੰਦ ਸਾ ਸੁਲਤਾਨ ਗਿਰਹਾ ਸੇਤੀ ਮਾਰ ਧਨ ਕੀੜੀ ਤੋਂ ਨ ਹੋਵਨੀ ਜਿਤਸ ਮਨੋਂ ਨ ਵਿਸਰੇ انت نہ صفتی کہن نہ کرنے دین نہ جاپے, جاپے, جاپے پاہے جاہے یہ جانے کو بہتا کہیئے بہتا ہوئے وڈا ساحب اونچا تھا اونچے اوپر اونچا نہ اے ہوئے کوئے، تس کو جانے سوئے ਜੇ ਵਡਾ ਆਪ ਜਾਣਿਆ ਆਪ ਆਪ ਨਾਨਕ ਨਦਰੀ ਕਰਮੀ ਦਾਤ ਮਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤੇ ਨਾ ਤਮਾਏ ਕਿਤੇ ਮੰਗਿਆ ਜੋਦ ਉਪਾਰ ਕਿਤੇ ਗਣਤ ਨਹੀਂ ਵਿਚਾਰ ਕਿਤੇ ਖਬ ਟੁੱਟੇ ਵੇਕਾਰ ਕਿਤੇ ਲੈ ਲੈ ਮੁਕਰ ਬਾਹੇ ਕਿਤੇ ਮੁਰਖਾਹੀ ਖਾਹੇ ਕਿਤੇ ਦੁਖ ਭੋਗ ਸਦਮਾਰ ਵੀ ਦਾ ਤੇਰੀ ਦਾਤਾਰ ਬੰਦ ਖਲਾਸੀ ਬਾਣੇ ਹੋਏ ਹੋਰ ਆਖ ਨਾ ਸਕੈ ਕੋਈ جے کو کھائے کا کھن پائے او جانے جتیا کھائے، آپے جانے ااپے دے، سے بھی کئی کے، جسن سفت سلام نانک پات پاشا، امول گن امول وپار مول وپاری امول بھنڈار امول آمل لہ جائے مل پائے املا سماہے مول ترم دیوان مول تل امل پروان امل بخشیش امول نشان مور کرم مل فرمان ملو ملو کیا نہ جائے آکھے آکھ رہے وید پاٹ آکھے پڑے کرے وکھیان آکھے گھوپی تے گوپی آکھے گوبند آکھے صد آکھے کہتے کیتے بدھ آکھے دانم آکھے دیو آکھے سنر منیجن سیو کہتے آکھے آکھن پاہے کہہ اٹھ اڑ جائے ਨੇਤੇ ਕੀਤੇ ਹੋਰ ਕਰੇ ਤਾਂ ਆਖ ਨਸਕੇ ਕੀ ਕੇ ਜੇ ਵਡਭਾਵੇਂ ਤੇ ਵਡ ਹੋਏ ਨਾਨਕ ਜਾਣੇ ਸਾਚਾ ਸੋਏ ਜੇ ਕੋ ਆਖੇ ਬੋਲ ਵਿਗਾੜ ਤਾਂ ਲਖੀਏ ਸਿਰ ਗਾਵਾਰਾ ਗاوار ਸੋਦਰ ਕੇ ਹਾਸੋ ਕਰਕੇ ਹਜ ਤਬੈ ਸਰਬ ਸਮਾਲੇ ਵਾਜੇ ਨਾਦ ਅਨੇਕ ਸੰਖਾ ਕੇ ਤੇ ਵਾਮਣ ਹਾਰੀ ਕੇਤੇ ਰਾਗ ਭਰੀ ਸੋ ਕਹੀਨ ਕਿਤੇ ਗਾਵਣ ਹਾਰੀ ਕੇਤੇ ਗਾਵੇ ਤਹਨੋਂ ਪਉਣ ਪਣੀ ਬੈਸੰਤਰ ਗਾਵੇ ਰਜਤਨ ਦੁਆਰੇ ਗਾਵੇ ਚਿਤ ਗੁਪਤ ਲਿਖ ਜਾਣੇ ਲਿਖ ਲਿਖ ਧਰਮ ਵਿਚਾਰੇ ਗਾਵੇ ਈਸਰ ਬਰਮਾ ਦੇਵੀ ਸੋਨ ਸਦਾ ਸਵਾਰੇ ਗਾਵੇ ਇੰਦਨ ਦਸਨ ਬੈਠੇ ਦੇਵਤਿਆਂ ਦਰ ਨਾਲੇ ਗਾਵੇ ਸਿੱਧ ਸਮਾਧੀ ਅੰਦਰ ਗਾਵਣ ਸਾਧ ਵਿਚਾਰੇ ਗਾਵਣ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਣ ਪੰਡਤ ਪੜਨ ਰਖੀ ਸਰ ਜੁਗ ਜੁਗ ਵੇਦਾਂ ਨਾਲੇ ਗਾਵੇ ਮੋਹਨੀਆਂ ਮਨਮੋਹਨ ਸੁਰਗਾ ਮਛ ਪਿਆਲੇ ਗਾਵਨ ਰਤਨੁ ਪਾਏ ਤੇਰੇ ਅਠਸਠ ਤੀਰਥ ਨਾਲੇ ਗਾਵੇ ਜੋਦ ਮਹਾਬਲ ਸੂਰਾ ਗਾਵੇ ਖਾਣੀ ਚਾਰੇ ਗਾਵੇ ਹਨਮੰਦਲ ਵਰ ਪੰਡਾ ਕਰ ਕਰ ਰਖੇ ਧਾਰੇ ਸਈ ਤੁਧ نو ਗਾਵੇ ਜੋ ਤੁਧ ਭਾਵਨ ਰਤ ਤੇਰੇ ਭਗਤ ਰਸਾਲੇ ਹੋਰ ਕਿਤੇ ਗਾਵਨ ਸੇ ਮੈਂ ਚਿਤ ਨਾਵਨ ਨਾ ਨਾ ਕੀ ਵਿਚਾਰੇ ਸੋਈ ਸੋਈ ਸਦਾ ਸਚ ਸਾਹਿਬ ਸੱਚਾ ਸਾਚੀ ਨਾਹੀ ਹੈਪੀ ਹੋਸੀ ਜਾਏ ਨਜਾਸੀ ਲਤਨਾਂ ਜੇ ਨਰਚਾਈ ਰੰਗੀ ਰੰਗੀ ਭਾਤੀ ਕਰ ਕਰ ਜੈਨਸੀ ਮਾਇਆ ਜੇ ਨ ਭਾਈ ਕਰ ਕਰ ਵੇਖੇ ਕੀਤਾ ਆਪਣਾ ਜਿਵ ਤੇ ਸ੍ਰੀ ਵਢਾਈ ਜੋਤਿਸ ਭਾਵੇਂ ਸੋਈ ਕਰਸੀ ਹੁਕਮ ਨ ਕਰ ਨਾ ਜਾਈ ਸੋ ਪਾਸਾ ਸਹਾ ਸਹਾ ਪਾਸਾ ਹੈ ਨਾਨਕ ਰਹਿ ਨਰਜਾਈ ਮੁੰਦਾ ਸੰਤੋਖ ਸਰਮ ਪੱਛੋ ਲੀ ਧਿਆਨ ਕੀ ਕਰੇ ਵਿਪੂਤ ਖਿੰਥਾ ਕਾਲ ਕੁਆਰੀ ਕਾਇਆ ਜੋ ਤਡੰਡਾ ਪ੍ਰਤੀਤ ਆਈ ਪੰਥੀ ਸਗਲ ਜਮਾਤੀ ਮਨ ਜੀਤੇ ਜਗ ਜੀਤ ਆ ਆਦੇਸ ਤੇ ਸੇ ਆਦੇਸ ਆਦੈ ਨੀਲ ਅਨਾਦ ਅਨਾਹਿਤ ਜਗ ਜੁਗ ਇਕੋ ਵੇਸ ਭੁਗਤ ਗਿਆਨ ਦੇ ਆ ਭੰਡਾਰਨ ਕਟਕਟਵਾਜੇ ਨਾਦ ਆਪੇ 나ਥ ਨਾਥੀ ਸਭ ਜਾਕੇ ਜਿਤ ਸਿ ਦਵਰਾ ਸਾਧ ਸੰਜੋਗ ਵਿਜੋਗ ਦੇ ਕਾਰ ਚਲਾਵੇ ਲਿਖੇ ਆਵੇਂ ਭਾਂ ਆਦੇਸ ਤੇ ਆਦੇਸ ਆਦੈ ਨੀਲ ਅਨਾਦ ਅਨਾਹਿਤ ਜਗ ਜੁਗ ਇਕੋ ਵੇਸ ਏਕਾਮਾਈ ਜੁਗਤ ਵੇ ਆਈ ਤਿੰਚੇਲੇ ਪਰਵਾਨ ਇਕ ਸੰਸਾਰੀ ਇਕ ਭੰਡਾਰੀ ਇਕ ਲਾਏ ਦੀ ਵਹਨ ਜਿਪਤਿਸ ਪਾਵੇ ਤੇ ਵੇ ਚਲਾਵੇ ਜਿਬ ਹੋਵੇ ਫਰਮਾਨ ਹੋ ਵੇਖੇ ਉਹਨਾਂ ਨਦਰ ਨਾਵੇ ਬਹੁਤਾ ਹੀ ਹੋ ਵਿਦਾਨ ਆਦੇਸ ਸੇ ਆਦੇਸ ਆਦ ਅਨਿਲ ਅਨਾਦ ਅਨਾਹਿਤ ਜੁਗ ਜੁਗ ਇਕੋ ਵੇਸ ਅਸਨ ਲੋਏ ਲੋਏ ਭੰਡਾ ਜੋ ਕੁਛ ਪਾਇਆ ਸੋ ਇਹ ਕਾ ਵਾਰ ਕਰ ਕਰ ਵੇਖੇ ਸਿਰਜਨਹਾਰ ਨਾਨਕ ਸਚੇ ਕੀ ਸੱਚੀ ਗਾਰ ਆਦੇਸ ਸੇ ਆਦੇਸ ਆਦ ਅਨਿਲ ਅਨਾਦ ਨਾਹਿਤ ਜੁਗ ਜੁਗ ਇਕੋ ਵੇਸ ਇਕ ਦੂਜੀ ਬੋਲਖੋਏ ਲਖੋ ਵੈ ਲਖ 20 ਲਖ ਲਖ ਗੇੜਾ ਆਕੀਏ ਇੱਕ ਨਾਮ ਜਗਦੀਸ਼ ਇਤਰਾਹ ਪਤ ਬਵੜੀਆਂ ਚੜਿਏ ਹੋਏ 21 ਸੁਣ ਗਲਾ ਆਕਾਸ ਕੀ ਕੀਟਾਈ 29 ਨਾਨਕ ਨਦਰੀ ਪਾਈਏ ਕੁੜੀ ਕੁੜੇ ਠਿਸ ਅੱਖਾਂ ਜੋਰਚ ਬੈਨੈ ਜੋਰ ਜੋ ਨਮੰਗਨ ਦੇ ਨ ਜੋਰ ਜੋ ਨ ਜੀਵਨ ਮਰਨ ਨ ਜੋਰ ਜੋ ਨ ਰਾਜ ਮਾਲ ਮਨ ਸੋ ਜੋ ਨ ਸੁਰਤੀ ਗਿਆਨ ਵਿਚਾਰ ਜੋ ਨ ਜਗਤੀ ਛੋਟਾ ਸੰਸਾਰ ਜਿਸ ਸਤਜੋਰ ਕਰ ਵੇਖਿਆ ਸੋ ਇਹ ਨਾਨਕ ਉੱਤਮ ਨੀਚ ਨ ਕੋਇ ਰਤੀ ਰਤਿ ਤਿਥੀ ਵਾਰ ਪਾਉਣ ਪਾਣੀ ਅਗਨੀ ਪਾਤਲ ਇਸ ਵਿੱਚ ਤਰਤੀ ਥਾਬਰ ਕੀ ਧਰਮਸਾਤ ਇਸ ਵਿੱਚ ਜੀ ਜੁਗਤਿ ਕਰੰਤਿਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਤਿੱਥੇ ਸੋਹਣ ਪੰਚ ਪਰਵਾਨ ਨਦਰੀ ਕਰਮ ਆਪੇ ਨਿਸ਼ਾਨ ਕੱਚ ਪਕਾਈ ਉਥੇ ਪਾਏ ਨਾਨਕ ਗਿਆ ਜਾਪੇ ਜਾਏ ڈ کام گان کنڈ کا آخو کرم, کرم كتے، كتے كتے كتے، كتے کتے پاؤن پانی ویتے کان مہیسا کرم بھومی تیس چند سور کے منڈل دیس کہتے سد بنا کے دیش کے دی دان من کےت کے رتن سمند کیتیا خانی کیتیا با کہ پار نرد ਕੇਤਿਆ ਸੁਰਤੀ ਸੇਵਕ ਕਹਤੇ ਨਾਨਕ ਅਨੰਤ ਗਿਆਨ ਖੰਡ ਮੈਂ ਗਿਆਨ ਪ੍ਰਚੰਡ ਤਿੱਥੇ ਨਾਦ ਵਿਨੋਦ ਕੋਡ ਅਨੰਦ ਸਰਮ ਖੰਡ ਕੀ ਬਾਣੀ ਰੂਪ ਤਿੱਥੇ ਘੜਤ ਘੜੀਏ ਬਹੁਤ ਅਨੂਪ ਤਾਂਕਿ ਆਗਲਾ ਕਥਿਆ ਨਾ ਜਾਏ ਜੇ ਕੋ ਕਹੇ ਪਿਛੇ ਪਛਤਾਏ ਤਿੱਥੇ ਘੜੀਏ ਸੁਰਤ ਮਤਮਨ ਬੁੱਧ ਤਿੱਥੇ ਘੜੀਏ ਸੁਰਾ ਸਦਾ ਕੀ ਸਿੱਧ ਸੋਦ ਕਰਮ ਖੰਡ ਕੀ ਬਾਣੀ ਜੋਰ ਤਿੱਥੇ ਹੋ ਨ ਕੋਈ ਹੋਰ ਤਿੱਥੇ ਜੋਦ ਮਹਾ ਬਜ਼ੂਰ ਤਿੰਨ ਮੈਂ ਰਾਮ ਰਿਆ ਭਰਪੂਰ ਤਿੱਥੇ ਸੀਤੋ ਸੀਤਾ ਮਹਿਮਾ ਮਾਹਿਤਾ ਕੇ ਰੂਪ ਨ ਕਥਨੇ ਜਾਹੇ ਨਾ ਮਰੇ ਨ ਠਾਗੇ ਜਾਹੇ ਜਿਨਕੇ ਰਾਮ ਵਸੇ ਮਨ ਮਾਹਿ ਤਿੱਥੇ ਭਗਤ ਵਸੇ ਕਹਿ ਲੋ ਕਰਿ ਅਨੰਤ ਸਚਾ ਮਨਸੋਇ ਸਚਖੰਡ ਵਸੇ ਨਿਰੰਕਾਰ ਕਰ ਕਰ ਵੇਖੇ ਨਦਰ ਨਿਹਾਲ ਤਿੱਥੇ ਕਨ ਮੰਡਲ ਵਰਪੰਡ ਜੇ ਕੋ ਕਥਿ ਤਾ ਅੰਤ ਨਾਨਤ ਤਿੱਥੇ ਲੋ ਲੋ ਆਕਾਰ ਜਿਵ ਜਿਵ ਹੁਕਮ ਤਵੇ ਤਿਵ ਕਾ ਵੇਖਿਆ ਵਿਖੇ ਕਰ ਵਿਚਾ ਨਾਨਕ ਕਥਨਾ ਕੜਾ ਸਾਰ ਜਤ ਪਹਾਰਾ ਤੀਰ ਸੁਨਿਆਰ ਅਹਿਰਨ ਮਤ ਵੇਧ ਹਤਿਆਰ ਪਾਉ ਖਲਾਗਨੇ ਤਪਤਾਉ ਪਾਂਡਾ ਪਾਉ ਅਮ੍ਰਿਤ ਤਿਤਟਾਲ ਕੜੀਏ ਸਬਦ ਸਚੀ ਟਕਸਾਲ ਜਿੰਕੋ ਨਦਰ ਕਰਮ ਤਿਨ ਕਾ ਨਾਨਕ ਨਦਰੀ ਨਦਰ ਨਿਹਾਲ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮ ਹਤਿ ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ ਚੰਗਿਆਈਆ ਬੁਰੀਆਈਆ ਬਾਚੇ ਧਰਮ ਹਦੂਰ ਕਰਮੀ ਆਪੋ ਆਪਣੇ ਕੇ ਨੇੜੇ ਕੇ ਦੂਰ ਜਿਨਨੀ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਜਿਨਨੀ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ